ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Sidhuboutiquebarnala ਤੇ ਜੀ। ਤੇ ਜਿਹੜੇ ਭੈਣ ਭਰਾ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਜਿਹੜੀਆਂ ਭੈਣਾਂ ਦੇ ਆਪਾਂ ਨੂੰ ਸੋਹਣੇ ਸੋਹਣੇ ਮੈਸੇਜ ਆਉਂਦੇ ਆ, ਆਪਾਂ ਉਹਨਾਂ ਦੇ ਨਾਮ ਬੋਲਦੇ ਆ ਜੀ। ਬਲਜਿੰਦਰ ਕੌਰ ਭੈਣ ਲੁਧਿਆਣਾ ਤੋਂ, ਗੁਰਪ੍ਰੀਤ ਕੌਰ ਭੈਣ ਦਿਓਲ ਹੈ ਇੱਕ ਤਾਂ, ਇੱਕ ਗੁਰਪ੍ਰੀਤ ਭੈਣ ਕੱਲਾ ਗੁਰਪ੍ਰੀਤ ਨਾਂ ਉਹਨਾਂ ਦਾ, ਤੇ ਇੱਕ ਆਪਣੀ ਭੈਣ ਅੰਮ੍ਰਿਤਸਰ ਤੋਂ ਹੈ ਜੀ, ਕਪੂਰਥਲੇ ਤੋਂ ਹੈ ਜੀ, ਸੁਰਿੰਦਰ ਕੌਰ ਹੈ ਜੀ। ਬਹੁਤ ਬਹੁਤ ਧੰਨਵਾਦ ਹੈ ਸਾਰੀਆਂ ਭੈਣਾਂ ਦਾ, ਭਰਾਵਾਂ ਦਾ, ਜਿਹੜੇ ਇੰਨੇ ਸੋਹਣੇ ਸੋਹਣੇ ਮੈਸੇਜ ਕਰਦੇ ਆ। ਬਹੁਤ ਬਹੁਤ ਪਿਆਰ ਬਖਸ਼ਦੇ ਹੋ ਤੁਸੀਂ, ਮੇਰੀ ਵੀਡੀਓ ਨੂੰ ਬਹੁਤ ਪਿਆਰ ਕਰਦੇ ਹੋ ਜੀ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, thank you ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਸਾਰੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ, ਆਪਣੀ ਭੈਣ ਦੀ ਸਪੋਰਟ ਵੀ ਕਰੋ ਵੀਡੀਓ ਸ਼ੇਅਰ ਕਰਕੇ ਜੀ ਪਲੀਜ਼। ਤੇ ਆਪਣੀਆਂ ਸੂਟਾਂ ਦੀਆਂ ਵੀਡੀਓ ਵੀ ਤੁਸੀਂ ਸਾਰੀਆਂ ਦੇਖਿਆ ਕਰੋ ਜੀ, ਵੀਡੀਓ ਨੂੰ ਪੂਰੀ ਦੇਖ ਕੇ ਤੁਸੀਂ ਫੇਰ ਮੈਸੇਜ ਕਰਿਆ ਕਰੋ ਆਪਣੀ ਭੈਣ ਨੂੰ। ਕੋਈ ਤੁਸੀਂ ਜਾਣਕਾਰੀ ਵੀ ਦੇ ਸਕਦੇ ਹੋ ਵੀਡੀਓ ਦੇ ਵਿੱਚ, ਮੈਥੋਂ ਕੋਈ ਬੋਲਣ 'ਚ ਕਮੀ ਹੋਵੇ, ਕੋਈ ਚੀਜ਼ ਦਿਖਾਉਣ ਦੇ ਵਿੱਚ ਕਮੀ ਹੋਵੇ, ਸਾਰੇ ਭੈਣ ਭਰਾ ਤੁਸੀਂ ਮੈਨੂੰ ਆਪਣੀ ਸਲਾਹ ਵੀ ਦਿਆ ਕਰੋ। ਕੋਈ ਮੈਂ ਬਹੁਤੀ ਸਿਆਣੀ ਤਾਂ ਹੈ ਨੀ ਗੀ, ਮੈਂ ਤਾਂ ਪਹਿਲੀ ਵਾਰ ਆਪਾਂ ਨਵੇਂ ਨਵੇਂ ਲੱਗੇ ਆਂਗੇ, ਤੇ ਭੈਣ ਭਰਾਵਾਂ ਦੀ ਸਪੋਰਟ ਦੀ ਬਹੁਤ ਲੋੜ ਹੈ ਮੈਨੂੰ। ਬਹੁਤ ਪਿਆਰ ਬਖਸ਼ਿਆ ਭੈਣ ਭਰਾਵਾਂ ਨੇ, ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਤੁਸੀਂ ਜਿਵੇਂ ਜਾਕਟਾਂ ਦੀਆਂ ਵੀਡੀਓ ਨੂੰ ਪਿਆਰ ਦਿੱਤਾ ਜੀ, ਇਸੇ ਤਰ੍ਹਾਂ ਹੀ ਆਪਣੀ ਭੈਣ ਦੇ ਸੂਟਾਂ ਦੀਆਂ ਵੀਡੀਓ ਨੂੰ ਵੀ ਪਿਆਰ ਦਿਓ ਜੀ। ਤੇ ਆਪਾਂ ਅੱਜ ਲੈ ਕੇ ਆਏ ਜੀ ਸੂਟ ਬਹੁਤ ਹੀ ਸੋਹਣੇ, ਤੇ ਇਹ ਅਲਪਾਈਨ ਦੇ ਸੂਟ ਹੈ ਜੀ। ਇਹ ਤੇ ਬੁਰ ਵਗੈਰਾ ਬਿਲਕੁਲ ਵੀ ਨਹੀਂ ਆਉਂਦਾ ਜੀ ਬੁਰ। ਬਹੁਤ ਹੀ ਸੋਹਣਾ ਫਰੰਟ ਬਣਿਆ ਹੋਇਆ ਜੀ, ਫਰੰਟ ਦੇ ਉੱਪਰ ਫਲਾਵਰ ਬਣੇ ਹੋਏ ਆ, ਘੇਰੇ ਦੇ ਉੱਪਰ ਫਲਾਵਰ ਬਣੇ ਹੋਏ ਆ ਜੀ, ਬਾਰਡਰ ਦੇ ਉੱਪਰ ਬਹੁਤ ਹੀ ਸੋਹਣੇ ਇਹ ਬਾਰਡਰ ਬਣਿਆ ਹੋਇਆ ਜੀ। ਇਧਰ ਬਾਜੂ ਦਾ ਬਾਰਡਰ ਆ ਗਿਆ, ਇੱਕ ਬਾਜੂ ਇੱਥੋਂ ਬਣੇਗੀ ਜੀ, ਇੱਕ ਬਾਜੂ ਇਧਰੋਂ ਬਣੇਗੀ। ਇਹ ਬਾਜੂ ਬਣੀਆਂ ਹੋਈਆਂ ਜੀ ਬਹੁਤ ਹੀ ਸੋਹਣੀਆਂ। ਇਸੇ ਤਰ੍ਹਾਂ ਹੀ ਇਹ ਬੈਕ ਦੇ ਉੱਪਰ ਆਏਗਾ ਜੀ, ਫਰੰਟ ਬੈਕ ਸੇਮ ਆਏਗੀ ਜੀ ਬਾਰਡਰ। ਪਲੇਨ ਸਲਵਾਰ ਆਏਗੀ ਪਸ਼ਮੀਨਾ ਦੀ ਜੀ ਬਹੁਤ ਹੀ ਸੋਹਣੀ, ਤੇ ਪੂਰਾ ਖੁੱਲਾ ਸ਼ਾਲ ਆਏਗਾ ਜੀ। ਸ਼ਾਲ ਦੇ ਉੱਪਰ ਵੀ ਇੱਕ ਸਾਈਡ ਤਾਂ ਬਾਰਡਰ ਹੈਵੀ ਬਣਿਆ ਹੋਇਆ ਜੀ, ਇੱਧਰ ਬਾਰਡਰ ਅਲੱਗ ਬਣਿਆ ਹੋਇਆ ਜੀ, ਸਾਰੇ ਫਲਾਰ ਬਣੇ ਹੋਏ ਆ ਜੀ ਬਹੁਤ ਹੀ ਸੋਹਣੇ। ਇਸ ਤਰ੍ਹਾਂ ਵੇਅਰ ਕਰਕੇ ਆਪਾਂ ਬਹੁਤ ਹੀ ਸੋਹਣਾ ਸ਼ਾਲ ਲੱਗਦਾ ਜੀ, ਲੈ ਸਕਦੇ ਆ। ਤੇ ਪਲੀਜ਼ ਭੈਣਾਂ ਮੈਨੂੰ ਜ਼ਰੂਰ ਦੱਸਿਆ ਕਰੋ ਵੀ ਕਿਵੇਂ ਦੇ ਲੱਗਦੇ ਆ ਆਪਣੇ ਸੂਟ ਤੁਹਾਨੂੰ। ਇਹ ਸੂਟ ਦਾ ਰੇਟ ਰਹੇਗਾ ਸਾਢੇ ਸੱਤ ਸੌ ਰੁਪਇਆ ਜੀ, ਸ਼ਿਪਿੰਗ ਫ੍ਰੀ ਹੋਵੇਗੀ। ਸਾਢੇ ਸੱਤ ਸੌ ਰੁਪਇਆ ਰੇਟ ਹੈ ਜੀ। ਇਹ ਮਹਿੰਦੀ ਕਲਰ ਦਾ ਸੂਟ ਆ ਗਿਆ ਜੀ ਬਹੁਤ ਹੀ ਸੋਹਣਾ।
ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਮਹਿੰਦੀ ਕਲਰ ਦਾ ਸੂਟ ਆ ਗਿਆ, ਬਹੁਤ ਹੀ ਸੋਹਣਾ ਫਲਾਵਰ ਬਣਿਆ ਹੋਇਆ ਬਾਰਡਰ ਦੇ ਉੱਪਰ। ਫਰੰਟ ਬੈਕ ਸੇਮ ਆਏਗਾ ਜੀ। ਇਹ ਬੈਕ ਦੇ ਉੱਪਰ ਆਏਗਾ ਜੀ ਪ੍ਰਿੰਟ, ਬਹੁਤ ਹੀ ਸੋਹਣਾ। ਇਸੇ ਤਰ੍ਹਾਂ ਹੀ ਇਹਦੇ ਨਾਲ ਪਸ਼ਮੀਨਾ ਦੀ ਸਲਵਾਰ ਆ ਗਈ ਜੀ। ਬਹੁਤ ਹੀ ਸੋਹਣਾ ਸ਼ਾਲ ਆ ਗਿਆ ਨਾਲ। ਕਲਰ ਵੀ ਬਹੁਤ ਪਿਆਰਾ ਜੀ, ਇਹ ਮਹਿੰਦੀ ਕਲਰ ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ ਜੀ। ਸਕਰੀਨਸ਼ਾਟ ਲੈ ਕੇ ਵੱਟਸਐਪ ਤੇ ਮੈਸੇਜ ਕਰ ਸਕਦੇ ਹੋ ਜੀ। ਸੀਓਡੀ ਆਪਾਂ ਨਹੀਂ ਕਰਦੇ, ਕੈਸ਼ ਔਨ ਡਿਲੀਵਰੀ ਨਹੀਂ ਕਰਦੇ ਜੀ, ਪੇਮੈਂਟ ਆਨਲਾਈਨ ਰਹੇਗੀ। ਇਹ ਮਹਿਰੂਨ ਕਲਰ ਦਾ ਸੂਟ ਆ ਗਿਆ ਜੀ, ਬਹੁਤ ਹੀ ਸੋਹਣਾ। ਬਹੁਤ ਹੀ ਸੋਹਣੇ ਫਲਾਵਰ ਬਣੇ ਹੋਏ ਆ ਜੀ ਫਰੰਟ ਦੇ ਉੱਪਰ। ਇੱਧਰ ਬਾਜੂ ਦੇ ਉੱਪਰ ਵੀ ਫਲਾਵਰ ਆਉਣਗੇ ਜੀ, ਬਹੁਤ ਹੀ ਸੋਹਣੇ। ਸਾਈਡ ਤੋਂ ਬਾਜੂ ਬਣਨਗੀਆਂ ਜੀ। ਅਲਪਾਈਨ ਦਾ ਕੱਪੜਾ ਹੈ ਜੀ, ਬੁਰ ਬਿਲਕੁਲ ਵੀ ਨਹੀਂ ਆਉਂਦਾ ਇਹਦੇ ਉੱਪਰ। ਇਹ ਬੈਕ ਦੇ ਉੱਪਰ ਆਏਗਾ ਜੀ। ਇੱਧਰ ਵੀ ਬਾਜੂ ਦਾ ਡਿਜ਼ਾਈਨ ਦੋਨੋਂ ਪਾਸੇ ਬਣਿਆ ਹੋਇਆ ਜੀ, ਦੋਨੋਂ ਸਾਈਡ ਤੇ ਬਾਜੂ ਦਾ ਡਿਜ਼ਾਈਨ ਬਣਿਆ ਹੋਇਆ ਹੈ। ਮਹਿਰੂਨ ਕਲਰ ਦਾ ਸੂਟ ਹੈ ਜੀ, ਬਹੁਤ ਹੀ ਸੋਹਣਾ। ਸ਼ਾਲ ਬਹੁਤ ਹੀ ਸੋਹਣੇ ਖੁੱਲੇ ਹੈ ਜੀ। ਬਹੁਤ ਹੀ ਸੋਹਣੇ ਫਲਾਵਰ ਬਣੇ ਹੋਏ ਆ ਜੀ, ਬਾਰਡਰ ਬਣਿਆ ਹੋਇਆ ਸ਼ਾਲ ਦੇ ਉੱਪਰ ਵੀ ਬੂਟੀਆਂ ਬਣੀਆਂ ਹੋਈਆਂ ਜੀ ਵਿੱਚ। ਬਹੁਤ ਹੀ ਸੋਹਣੇ ਖੁੱਲੇ ਖੁੱਲੇ ਸ਼ਾਲ ਹੈ ਜੀ। ਇਹ ਨੇਵੀ ਬਲੂ ਕਲਰ ਆ ਗਿਆ ਜੀ, ਬਹੁਤ ਹੀ ਸੋਹਣਾ। ਡਿਜੀਟਲ ਪ੍ਰਿੰਟ ਆਏਗਾ ਜੀ, ਬਹੁਤ ਹੀ ਸੋਹਣਾ। ਇਹ ਬਾਜੂ ਦੇ ਉੱਪਰ ਵੀ ਫਲਾਵਰ ਆਉਣਗੇ ਜੀ। ਫਰੰਟ ਬੈਕ ਸੇਮ ਰਹੇਗੀ। ਏ ਕੇ ਟੈਕਸ ਦੇ ਸੂਟ ਹੈ ਜੀ ਇਹ, ਬਹੁਤ ਹੀ ਸੋਹਣੇ। ਇਸੇ ਤਰ੍ਹਾਂ ਹੀ ਇਹਦਾ ਸ਼ਾਲ ਆਏਗਾ ਜੀ, ਬਹੁਤ ਹੀ ਸੋਹਣਾ। ਏ ਕੇ ਟੈਕਸ ਦੇ ਅਲਪਾਈਨ ਦੇ ਸੂਟ ਹੈ ਜੀ, ਸਾਢੇ ਸੱਤ ਸੌ ਰੁਪਏ ਪ੍ਰਾਈਸ ਹੋਵੇਗਾ। ਸਕਰੀਨਸ਼ਾਟ ਲੈ ਕੇ ਤੁਸੀਂ ਵੱਟਸਐਪ ਨੰਬਰ ਤੇ ਮੈਸੇਜ ਕਰ ਸਕਦੇ ਹੋ ਜੀ। ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ ਜੀ, ਪੇਮੈਂਟ ਆਨਲਾਈਨ ਰਹੇਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਭੈਣਾਂ ਤੱਕ ਵੀਡੀਓ ਪਹੁੰਚ ਸਕੇ। ਤੇ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਆਪਣੀ ਭੈਣ ਦੀ ਵੱਧ ਤੋਂ ਵੱਧ ਸਪੋਰਟ ਕਰੋ ਜੀ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ, thank you.